ਮਾਨਸਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਕਿਸਾਨਾਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਮਾਨਸਾ ਦੇ ਸਾਹਮਣੇ ਧਰਨਾ ਦੇ ਕੇ ਪ੍ਰਦਰਸ਼ਨ ਕਰਦਿਆਂ ਕਿਹਾ ਕਿ ਆਉਣ ਵਾਲੀ ਕਣਕ ਦੀ ਬਿਜਾਈ ਲਈ ਡੀਏਪੀ ਖਾਦ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਤੇ ਕਿਸਾਨ ਚਿੰਤਤ ਹਨ ਤੇ ਦੋਸ਼ ਲਾਇਆ ਹੈ ਕਿ ਪੰਜਾਬ 'ਚ ਵੱਡੀ ਪੱਧਰ ਤੇ ਡੀਏਪੀ ਖਾਦ ਵਿਕ ਰਹੀ ਹੈ। ਇਸ ਉੱਪਰ ਕੀ ਕਹਿਣਾ ਹੈ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜਿਹੜਾ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨਾ ਦੇਣ ਦਾ ਸਾਡਾ ਕੱਲ ਸੱਦਾ ਆਇਆ ਸੂਬਾ ਕਮੇਟੀ ਦਾ, ਅੱਜ ਮਾਨਸਾ ਦੇ ਵਿੱਚ ਡੀਸੀ ਦਫ਼ਤਰ ਅੱਗੇ ਧਰਨਾ ਦੇ ਰਹੇ ਹਾਂ। ਇਹਦੇ ਵਿੱਚ ਮੇਨ ਮੰਗ ਸਾਡੀ ਇਹੀ ਆ ਕਿ ਇੱਕ ਤਾਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋਣਾ, ਉਹਦੇ ਲਈ ਜਿਹੜੀ ਡੀਏਪੀ ਦਾ ਪ੍ਰਬੰਧ ਕੋਈ ਨਹੀਂ ਹੈ। ਨਾ ਕਿਸੇ ਸੁਸਾਇਟੀਆਂ ਦੇ ਵਿੱਚ ਡੀਏਪੀ ਆਈ ਹੈ ਔਰ ਨਾ ਹੀ ਕਿਸੇ ਮਤਲਬ ਪ੍ਰਾਈਵੇਟ ਡੀਲਰਾਂ ਦੇ। ਤੇ ਨਾਲ ਜਿਹੜੀ ਵੱਡੀ ਸਮੱਸਿਆ ਹੋਰ ਆ ਰਹੀ ਹੈ ਵੀ ਜਿੱਥੇ ਕਿਤੇ ਕੋਈ ਡੀਏਪੀ ਮਾੜੀ ਮੋਟੀ ਆਈ ਹੈ, ਜੇ ਕਿਸੇ ਕਿਸਾਨ ਨੇ ਡੀਏਪੀ ਲੈਣੀ ਹੈ, ਸੁਸਾਇਟੀ ਤੋਂ ਲੈਣੀ ਹੈ ਤਾਂ ਕਿਸੇ ਡੀਲਰ ਤੋਂ ਲੈਣੀ ਹੈ, ਯੂਰੀਆ ਲੈਣੀ ਹੈ, ਯਾਨੀ ਉਹਦੇ ਨਾਲ ਜਿਹੜਾ ਨਵਾਂ ਇਹਨਾਂ ਨੇ ਪਤਾ ਨਹੀਂ ਕਿਸਾਨਾਂ ਨੂੰ ਠੱਗਣ ਵਾਸਤੇ, ਲੁੱਟਣ ਵਾਸਤੇ ਕੀ ਸਰਕਾਰ ਨੇ ਕੰਪਨੀਆਂ ਨੂੰ ਖੁੱਲ੍ਹੀ ਛੁੱਟ ਦਿੱਤੀ ਹੈ। ਬੋਤਲਾਂ 'ਚ ਪਾ ਕੇ ਦੇ ਰਹੇ ਹੈ ਨੈਨੋ ਡੀਏਪੀ, ਵੀ ਬੋਰੀਆਂ ਦੀ ਬਜਾਏ ਆ ਬੋਤਲਾਂ ਵਾਲੀ ਛਿੜਕੋ। ਔਰ ਇਸੇ ਤਰ੍ਹਾਂ ਯੂਰੀਆ ਜਿਹੜੇ ਉਹਨੂੰ ਵੀ ਨੈਨੋ ਯੂਰੀਆ ਕਹਿੰਦੇ, ਬੋਤਲਾਂ 'ਚ ਪਾ ਕੇ ਦਿੰਦੇ ਆ, ਯਾਨੀ ਉਹ ਮੱਲੋ ਮੱਲੀ ਥੋਪੀ ਜਾਂਦੀ ਹੈ। ਇਹਦੇ ਨਾਲ ਨੈਨੋ ਦੇ ਨਾਲ ਨਾਲ ਹੋਰ ਕਿਤੇ ਜਿਹੜੀਆਂ ਜਿਹੜੀਆਂ ਖਾਦਾਂ ਇਹੋ ਜਿਹੀਆਂ ਜਿਵੇਂ ਮਤਲਬ ਪੋਟਾਸ ਆ ਜਾਂ ਕੋਈ ਜ਼ਿੰਕ ਹੈ, ਇਹ ਜਿਨ੍ਹਾਂ ਦੀ ਲੋੜ ਨਹੀਂ ਹੈ, ਉਹ ਮੱਲੋ ਮੱਲੀ ਕਿਸਾਨਾਂ ਨੂੰ ਮੜੀਆਂ ਜਾ ਰਹੀਆਂ ਕਿਸਾਨਾਂ ਦੇ ਸਿਰ। ਅਸੀਂ ਅੱਜ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਇੱਕ ਤਾਂ ਜਿਹੜੀ ਡੀਏਪੀ ਦੀ ਥੋੜ ਹੈ ਉਹ ਪੂਰੀ ਕਰੋ, ਮੌਕੇ ਸਿਰ ਡੀਏਪੀ ਮਿਲੇ, ਨਾਲ ਜਿਹੜਾ ਤੁਸੀਂ ਸਮਾਨ ਮੜ ਰਹੇ ਹੋ ਕਿਸਾਨਾਂ ਦੇ ਸਿਰ, ਇਹਨੂੰ ਬੰਦ ਕਰੋ। ਤੇ ਵੱਡੀ ਪੱਧਰ ਤੇ ਖਬਰਾਂ ਆ ਰਹੀਆਂ ਕਿ ਜਿਹੜੀ ਡੀਏਪੀ ਹੈ ਪੰਜਾਬ ਦੇ ਵਿੱਚ ਨਕਲੀ ਬਣਾ ਕੇ ਵੇਚੀ ਜਾ ਰਹੀ ਹੈ। ਸ਼ਰਮ ਦੀ ਗੱਲ ਹੈ ਕਿ ਮੌਜੂਦਾ ਪੰਜਾਬ ਸਰਕਾਰ ਦੇ ਹੁੰਦਿਆਂ ਇਹਨਾਂ ਦੇ ਮਹਿਕਮੇ ਨੇ ਜਿਹੜੇ ਖਾਦਾਂ ਪਹਿਲਾਂ ਵਿਕੀਆਂ ਡੀਏਪੀ, ਉਹਦੇ ਸੈਂਪਲ ਆਏ ਆ, 60% ਸੈਂਪਲ ਆ ਜਿਹੜੇ ਡੀਏਪੀ ਦੇ ਫੇਲ ਆਏ ਨੇ। ਅਜੇ ਤੱਕ ਉਹਨਾਂ ਦੇ ਖਿਲਾਫ ਕਿਸੇ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਮੋਗੇ ਜ਼ਿਲ੍ਹੇ ਦੇ ਦੌਧਰ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਸਰੇਆਮ ਇੱਕ ਫੈਕਟਰੀ ਲੱਗੀ ਹੈ ਜਿਹੜੀ ਨਕਲੀ ਡੀਏਪੀ ਬਣਾ ਕੇ ਵੇਚ ਰਹੀ ਹੈ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਯਾਨੀ ਇਹੋ ਜਿਹੀਆਂ ਜਿਹੜੀਆਂ ਕਿਸਾਨ ਮਾਰੂ ਫੈਸਲੇ ਜਿਹੜੇ ਹੋ ਰਹੇ ਆ ਸਰਕਾਰ ਦੇ ਹੁੰਦਿਆਂ, ਸਰਕਾਰ ਉਹਨਾਂ ਦੋਸ਼ੀਆਂ ਨੂੰ ਫੜੇ, ਨਕਲੀ ਖਾਦਾਂ, ਨਕਲੀ ਦਵਾਈਆਂ, ਨਕਲੀ ਬੀਜ ਜਿਹੜੇ ਵੇਚ ਰਹੇ ਆ ਉਹਨਾਂ ਨੂੰ ਫੜ ਕੇ ਟੰਗੇ, ਜੇਲ੍ਹਾਂ 'ਚ ਸੁੱਟੇ ਤੇ ਡੀਏਪੀ ਦੀ ਕਮੀ ਹੈ ਜਿਹੜੀ ਪੂਰੀ ਕਰੇ। ਜੇਕਰ ਹਾਲਾਤ ਇਹੋ ਜਿਹੇ ਰਹੇ ਤਾਂ ਕਿਸਾਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਤੇ ਕਿਸਾਨ ਸੜਕਾਂ ਤੇ ਆਉਣਗੇ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਪ੍ਰਧਾਨ ਜੀ, ਪਰਾਲੀ ਦਾ
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਅੱਜ ਦਾ ਜਿਹੜਾ ਇਹ ਸਾਡਾ ਧਰਨਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਡੀਸੀ ਮਾਨਸਾ ਦੇ ਦਫ਼ਤਰ ਅੱਗੇ ਲਾਇਆ ਹੋਇਆ ਹੈ, ਇਹ ਉਗਰਾਹਾਂ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹ ਕਾਲ ਦਿੱਤੀ ਗਈ ਹੈ ਕਿ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਜਿਹੜੀ ਡੀਏਪੀ ਖਾਦ ਦੀ ਕਿੱਲਤ ਆ ਰਹੀ ਹੈ, ਜਾਂ ਜੇ ਕਿਸਾਨਾਂ ਨੂੰ ਕਿਤੇ ਮਾੜੀ ਮੋਟੀ ਵੀ ਡੀਏਪੀ ਖਾਦ ਕਿਤੋਂ ਨਾ ਕਿਤੋਂ ਮਿਲ ਰਹੀ ਹੈ, ਨਸੀਬ ਹੋ ਰਹੀ ਹੈ, ਤਾਂ ਉਹ ਜਿਹੜੇ ਵੇਚਣ ਵਾਲੇ ਡੀਲਰ ਹੈ ਜਾਂ ਸੁਸਾਇਟੀਆਂ ਵਾਲੇ ਹੈ, ਜਾਣੀ ਉਹ ਸ਼ਰਤਾਂ ਮੜ੍ਹ ਰਹੇ ਹੈ ਕਿਸਾਨਾਂ ਤੇ ਕਿ ਜੇ ਤੁਸੀਂ ਡੀਏਪੀ ਲੈਣੀ ਹੈ ਤਾਂ ਡੀਏਪੀ ਦੇ ਨਾਲ ਹੋਰ ਜਿਹੜਾ ਸਾਡੇ ਕੋਲੇ ਕੋਈ ਸਾਜੋ ਸਮਾਨ ਪਿਆ ਹੈ, ਭਾਵੇਂ ਉਹ ਕੋਈ ਦਵਾਈਆਂ ਹੈ, ਭਾਵੇਂ ਉਹ ਕੋਈ ਨੈਨੋ ਮਤਲਬ ਯੂਰੀਆ ਹੈ, ਭਾਵੇਂ ਕੋਈ ਜਿੰਕ ਹੈ, ਇਸ ਕਿਸਮ ਦਾ ਜਿਹੜਾ ਸਮਾਨ ਸਾਡੇ ਕੋਲ ਹੈਗਾ, ਉਹ ਸਮਾਨ ਵੀ ਤੁਹਾਨੂੰ ਹਰ ਹਾਲਤ ਦੇ ਵਿੱਚ ਲੈਣਾ ਪਊਗਾ, ਫਿਰ ਤੁਹਾਨੂੰ ਕੋਈ ਡੀਏਪੀ ਦੀ ਬੋਰੀ ਹੈ ਜਿਹੜੀ ਉਹ ਮਿਲ ਸਕਦੀ ਹੈ। ਇਸ ਕਰਕੇ ਅਸੀਂ ਅੱਜ ਇਸ ਗੱਲ ਦੀ ਜਿੱਥੇ ਮੰਗ ਕਰਨ ਆਏ ਹਾਂ ਕਿ ਡੀਏਪੀ ਦੀ ਜਿਹੜੀ ਥੋਟ ਆ ਰਹੀ ਹੈ, ਡੀਏਪੀ ਦੀ ਜਿਹੜੀ ਕਿੱਲਤ ਆ ਰਹੀ ਹੈ, ਉਹ ਫੌਰੀ ਪੂਰੀ ਕੀਤੀ ਜਾਵੇ, ਕਿਉਂਕਿ ਜੇ ਇਹ ਡੀਏਪੀ ਦੀ ਕਿੱਲਤ ਪੂਰੀ ਨਹੀਂ ਹੁੰਦੀ ਹੈ ਤਾਂ ਇਹਦਾ ਅਸਰ ਪੂਰੀ ਤਰ੍ਹਾਂ ਸਾਡੀ ਖੇਤੀ ਨੂੰ ਪ੍ਰਭਾਵਿਤ ਕਰੂਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਹੋਣੀ ਹੈ, ਉਹ ਬਿਜਾਈ ਤੇ ਵੀ ਇਸ ਗੱਲ ਦਾ ਡੂੰਘਾ ਅਸਰ ਪਊਗਾ। ਜੇ ਇਸ ਗੱਲ ਦਾ ਡੂੰਘਾ ਅਸਰ ਉਸ ਗੱਲ ਤੇ ਪੈਂਦਾ ਤਾਂ ਪੂਰੇ ਅਨਾਜ ਤੇ ਇਸ ਗੱਲ ਦਾ ਸੰਕਟ ਆ ਸਕਦਾ ਹੈ। ਇਸ ਕਰਕੇ ਅਸੀਂ ਇਸ ਮੰਗ ਨੂੰ ਲੈ ਕੇ ਅੱਜ ਇੱਥੇ ਧਰਨਾ ਲਾਇਆ ਹੋਇਆ ਹੈ ਕਿ ਇਹ ਕਿੱਲਤ ਹੈ ਜਿਹੜੀ ਜਾਂ ਕੋਈ ਸਮੱਸਿਆ ਹੈ ਜਾਂ ਇੱਥੇ ਕਾਲਾਬਾਜ਼ਾਰੀ ਹੋ ਰਹੀ ਹੈ ਜਾਂ ਮਤਲਬ ਕਿਸਾਨਾਂ ਨੂੰ ਬੀਜ ਵਗੈਰਾ ਜਿਹੜੇ ਸਾਰੇ ਨਕਲੀ ਦਿੱਤੇ ਜਾ ਰਹੇ ਹੈ, ਜੋ ਰਹੇ ਉਹ ਨਕਲੀ ਵੇਚਣ ਵਾਲਿਆਂ ਤੇ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਇਸ ਗੱਲ ਨੂੰ ਲੈ
ਡੀਏਪੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਨਕਲੀ ਡੀਏਪੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੁਣ ਜਿਹੜੀ ਸਟੇਜ ਦੀ ਕਾਰਵਾਈ ਆਪਾਂ ਸ਼ੁਰੂ ਕਰਨ ਲੱਗੇ ਆ। ਦੂਸਰਾ ਬੇਨਤੀ ਕਰਦੇ ਆ।
ਐਦੂੰ ਬਾਅਦ ਬਦਲ ਕੇ ਬਾਹਰੀ ਉਹ ਤੁਹਾਡੇ ਉੱਤੇ ਛਾ ਜਾਣਗੇ, ਬਗਲੇ ਭਰਨਗੇ ਉਡਾਰੀ ਉਹ ਦਿੱਲੀ ਵਾਲੇ ਆ ਜਾਣਗੇ। ਇਹ ਬਗਲੇ ਭਰਨਗੇ ਉਡਾਰੀ ਉਹ।
ਪੂਰੀ ਕਰੋ, ਡੀਏਪੀ ਦੀ ਥੁੜ ਪੂਰੀ ਕਰੋ। ਡੀਏਪੀ ਦਾ ਜਿਹੜਾ ਮਾਰਕਾ ਹੈ ਉਹ ਸੁੱਧ ਦਿਓ। ਨਕਲੀ ਡੀਏਪੀ ਬੰਦ ਕਰੋ।